ਅੱਜ ਸ਼ਾਮ ਨੂੰ ਪਾਣੀ ਭਰੇਗਾ। ਬਸ ਇੱਕ ਪਰਚੀ ਨਾ ਪਵੇ, ਪੰਜ ਛੇ ਘੰਟੇ ਦੇ ਵਿੱਚ ਪੰਜ ਹਜ਼ਾਰ ਇੱਕ ਰਾਤ ਨੂੰ ਪਾਣੀ ਭਰੇਗਾ। ਤੇਈ ਨਾਲੋਂ ਵੱਧ ਭਰ
ਆਈ ਆਈ ਜਾਣਾ।
मैं यहाँ, हाँ, मैं वो वही वही इसीलिए ना यहाँ यहाँ सड़कों पर ना वो
ਜੋਤ ਭਾਜੀ, ਪਿੱਛੇ ਆਓ।
ਬਾਬਾ ਜੀ, ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਜੀ?
ਜਸਵੰਤ ਸਿੰਘ, ਐਕਸ ਸਰਪੰਚ ਜੀ, ਪਿੰਡ ਪੱਤੀ ਤੇਗ ਸਿੰਘ, ਬੇਲਾ ਰਾਮਗੜ੍ਹ।
ਕਿਸ ਤਰ੍ਹਾਂ ਦੇ ਹਾਲਾਤ ਦਾ ਕੱਲ ਤੋਂ ਜਿਹੜਾ ਪਾਣੀ ਜਾਂ ਬਾਰਿਸ਼?
ਹਾਲਾਤ ਮਹਾਰਾਜ ਦੀ ਬੜੀ ਕਿਰਪਾ ਰਹੀ, ਪਿੰਡ ਦਾ ਪੂਰਾ ਸਹਿਯੋਗ ਰਿਹਾ, ਨਹੀਂ ਸੜਕ ਨੂੰ ਕਾਫੀ ਵੱਡਾ ਪਾੜ ਪੈ ਜਾਣਾ ਤਾਂ ਉਸ ਪਾੜ ਨੂੰ ਬਚਾਉਣ ਵਾਸਤੇ ਸਾਰੇ ਪਿੰਡ ਨੇ ਰਲ ਕੇ ਉਪਰਾਲਾ ਕੀਤਾ, ਪੱਥਰ ਸਿੱਟ ਕੇ ਪਾਣੀ ਦੀ ਜਿਹੜੀ ਕੱਟ ਲੱਗਿਆ ਤਾਂ ਸੜਕ ਨੂੰ ਉਹਨੂੰ ਬਚਾਏ ਦੀ ਕੋਸ਼ਿਸ਼ ਕੀਤੀ ਤਾਂ ਜੋ ਕਿ ਰਸਤਾ ਸਾਡਾ ਚੱਲਦਾ ਰਹੇ। ਉਸ ਕੰਮ ਦੇ ਵਿੱਚ ਹੀ ਹੁਣ ਤੱਕ ਸਫਲ ਹੈ ਲੱਗੇ ਹੋਏ, ਪਿੰਡ ਦੇ ਲੋਕ ਹਲਾ ਵੀ ਲੱਗੇ ਹੋਏ ਜਿਹੜਾ ਕਾਰਜ ਕਰ ਰਹੇ ਆ ਆਪਣਾ।
ਤੇ ਫਸਲਾਂ ਨੂੰ ਕਿਸ ਤਰ੍ਹਾਂ ਦਾ ਨੁਕਸਾਨ ਹੈ?
ਫਸਲਾਂ ਤਾਂ ਸਾਰੀਆਂ ਇਸ ਟਾਈਮ ਤਬਾਹੀ ਆ ਕੰਢੇ, ਸਾਰੇ ਸਾਰੀ ਜ਼ਮੀਨ ਦੇ ਵਿੱਚ ਪਾਣੀ ਘੁੰਮ ਰਿਹਾ, ਸਾਰੇ ਪਾਣੀ ਵਿੱਚ ਰਿਹਾ ਫਸਲ।
ਤੇ ਪਸ਼ੂਆਂ ਨੂੰ ਚਾਰਾ ਵਗੈਰਾ ਦਾ ਦਿੱਕਤ ਆ ਰਹੀ ਹੁਣ?
ਪਸ਼ੂ ਵਾਲਾ ਚੱਲੀ ਜਾਂਦਾ ਹਲੇ, ਮਤਲਬ ਕਿ ਚਾਰਾ ਇੱਦਾਂ ਵੀ ਜਿਹੜੀ ਖੜੀ ਫਸਲ ਹੈ ਮੱਕੀ ਵਗੈਰਾ, ਉਹ ਪਾਣੀ ਖੜਨੇ ਕਰਕੇ ਹਲਾ ਉਹਨੂੰ ਸੋਕਾ ਨਹੀਂ ਲੱਗਿਆ। ਜਿਸ ਟਾਈਮ ਪਾਣੀ ਉਤਰਨਾ ਉਸ ਟਾਈਮ ਉਹਨੂੰ ਮਤਲਬ ਕਿ ਜਦ ਜ਼ਮੀਨ ਗਰਮ ਹੋਊਗਾ ਤਾਂ ਉਹਨੇ ਗਲਣਾ। ਇਸ ਟਾਈਮ ਜਿੱਦਾਂ ਮਰਜ਼ੀ ਨੂੰ ਵੱਢ ਕੇ ਲਿਆ ਕੇ ਪਾ ਲਓ, ਚੱਲੀ ਜਾਂਦਾ ਹਲੇ, ਪਾਈ ਜਾਂਦੇ ਉਹਨੂੰ ਕਹਿੰਦੇ।
ਦੋ ਹਜ਼ਾਰ ਤੇਈ ਦੇ ਮੁਕਾਬਲੇ ਕੀ ਪਾਣੀ ਜ਼ਿਆਦਾ ਹੈ ਜੀ?
ਤੇਈ ਦੇ ਮੁਕਾਬਲੇ ਨਾਲੋਂ ਅੱਜ ਪਾਣੀ ਵੱਧ ਹੈ, ਰਾਤ ਪਾਣੀ ਵੱਧ ਸੀਗਾ, ਰਾਤ ਦਸ ਫੁੱਟ ਤੱਕ ਪਾਣੀ ਵਧੇ ਰਿਹਾ।
ਦੇ ਵਿੱਚ ਘੁੰਮ ਰਹੇ ਹੋ, ਪਾਣੀ ਦਾ ਕੀ ਪੱਧਰ ਹੈ ਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੱਲ੍ਹ ਦੀ ਰਾਤ ਬੜੀ ਔਖੀ ਰਾਤ ਸੀ, ਪਰ ਬੜੀ ਕਿਰਪਾ ਕੀਤੀ ਹੈ ਗੁਰੂ ਸਾਹਿਬ ਨੇ। ਸਾਡੀ ਸਾਰੀ ਟੀਮਾਂ, ਐਸ ਡੀ ਐਮ ਨੰਗਲ ਵੀ, ਸਾਡੇ ਸਾਰੇ ਅ, ਸਾਡੇ ਚੇਅਰਮੈਨ ਸਾਹਿਬ ਮੁਕੇਸ਼ ਮਹਿਲਵਾਨ, ਸਾਡੇ ਹੋਰ ਯੂਥ ਵਿੰਗ ਦੇ ਆਗੂ ਸਾਰੇ ਜਿਹੜੇ ਇਵੈਕੂਏਟ ਕਰਾਤੇ ਆ ਬੰਦੇ, ਤੇ ਅੱਜ ਸ਼ਾਮ ਤੱਕ ਜੇ ਸਭ ਠੀਕ ਰਹਿੰਦਾ। ਹੁਣ ਮੈਂ ਜਿਹੜੇ ਸਾਡੇ ਪਿੰਡ ਜਿਹਨਾਂ ਨਾਲ ਕਨੈਕਟਡ ਟੁੱਟੀ, ਹਰਸਾ ਬੇਲਾ, ਸ਼ਿਵ ਸਿੰਘ ਬੇਲਾ, ਉੱਥੇ ਜਾ ਰਿਹਾ, ਕਿਸ਼ਤੀ ਨਾਲ ਜਾਣਾ ਪੈਣਾ। ਉਸ ਤੋਂ ਬਾਅਦ ਮੈਂ ਖੁਦ ਡੈਮ ਤੇ ਜਾ ਰਿਹਾ, ਤੇ ਅਗਰ ਸਭ ਕੁਝ ਠੀਕ ਰਹਿੰਦਾ, ਅਸੀਂ ਸ਼ਾਮ ਨੂੰ ਜਿਹੜਾ ਇਹਦਾ ਪਾਣੀ ਘਟਾ ਦਾਂਗੇ। ਕੱਲ੍ਹ ਰਾਤ ਸਾਨੂੰ ਥੋੜ੍ਹਾ ਪਾਣੀ ਇਸ ਕਰਕੇ ਵਧਾਉਣਾ ਪਿਆ ਤਾਂ ਕਿ ਇਹ ਨਾ ਹੋਵੇ ਕਿ ਕੋਈ ਵੱਡਾ ਹਾਦਸਾ ਹੋ ਜਾਵੇ। ਪਹਿਲੇ ਸੋਲਾਂ ਸੌ ਅੱਸੀ ਤੋਂ ਸਿਰਫ ਤਿੰਨ ਫੁੱਟ ਰਹਿ ਗਿਆ ਸੀ, ਤੇ ਜਿੱਦਾਂ ਹੀ ਸੋਲਾਂ ਸੌ ਅੱਸੀ ਤੇ ਪੁੱਜਣਾ, ਫਿਰ ਉਹ ਲਾ ਲਓ ਲੱਖ ਕਿਊਸਿਕ ਤੋਂ ਵੱਧ ਪਾਣੀ ਛੱਡਣਾ, ਫਿਰ ਤਾਂ ਸਾਡਾ ਸਾਰਾ ਇਲਾਕਾ ਹੀ ਜਿਹੜਾ ਤਬਾਹ ਹੋ ਜਾਣਾ। ਇਸ ਕਰਕੇ ਅਸੀਂ ਰਾਤ ਨੂੰ ਕੰਟਰੋਲਡ ਰਿਲੀਜ਼ਿਸ, ਡੈਮ ਖਾਲੀ ਕਰਵਾ ਰਹੇ ਹਾਂ ਬੜੇ ਤਰੀਕੇ ਨਾਲ। ਦੋ ਹਜ਼ਾਰ ਤੇਈ ਦੇ ਨਾਲੋਂ ਵੱਧ ਪਾਣੀ ਚੱਲਦਾ ਪਿਆ ਇਸ ਵਕਤ, ਪਰ ਫਿਰ ਵੀ ਤੇਈ ਦੇ ਨਾਲੋਂ ਕਾਫੀ ਇਸ ਵਕਤ ਹੈ। ਇਹ ਸੜਕ ਨੂੰ ਥੋੜ੍ਹੀ ਸੋ ਲੱਗੀ ਸੀ, ਪਰ ਪਿੰਡ ਦੇ ਨੌਜਵਾਨਾਂ ਵੱਲੋਂ ਪਰਸੋਂ ਦੇ ਸਰਪੰਚ ਸਾਹਿਬ ਵੀ ਲੱਗੇ ਹੋਏ ਆ, ਸਾਡੇ ਸਾਬਕਾ ਸਰਪੰਚ ਸਾਹਿਬ, ਸਾਡੀ ਸਾਰੀ ਟੀਮ, ਇਸ ਪਿੰਡ ਦੇ ਸਾਰੇ ਬੱਚਿਆਂ ਨੇ ਜਿਹੜੀ ਸੜਕ ਬਚਾ ਲਈ ਹੈ। ਹੁਣ ਹੋਰ ਵੀ ਇੱਥੇ ਜੇਸੀਬੀ ਦੇ ਨਾਲ ਹੋਰ ਪੱਥਰ ਸਟਵਾ ਰਹੇ ਆ ਕਿ ਸਾਡੇ ਤਾਂ ਕਿ ਜਿਹੜੀ ਕਨੈਕਟੀਵਿਟੀ ਹੈ ਬੇਲਿਆਂ ਦੀ, ਉਹ ਨਾ ਬੰਦ ਹੋਵੇ।
ਤੇ ਸਰ
ਸਰ
ਇੱਕ ਹੋਰ ਬੇਨਤੀ ਹੈ ਜੀ, ਇੱਕ ਜਿਹੜਾ ਸਾਡਾ ਅਗਲਾ ਪੁਲ ਹੈ ਬੇਲਿਆਂ ਵਾਲਾ, ਉਹਦੇ ਉਹਦੀ ਹਾਈਟ ਘੱਟ ਹੋਣ ਕਰਕੇ ਸਿੱਧਾ ਉਹਦੇ 'ਚ ਪਾਣੀ ਦੀ ਜਿਹੜੀ ਮਾਰ ਪੈ ਰਹੀ ਹੈ।
ਜਿੱਦਾਂ ਅ, ਜ- ਅਲ-
ਮੇਰੀ ਬੇਨਤੀ ਹੈ, ਉੱਥੇ ਬਹੁਤ ਸਾਰੇ ਜਿਹੜੇ ਨੌਜਵਾਨ ਦੇਖਣ, ਉਹਨੂੰ ਨਾ ਦੇਖੋ ਕਿ ਉਹ ਇਸ ਵਕਤ ਆਪਣੇ ਲਈ ਉਹ ਪੁਲ ਬਣਾਉਣਾ ਬਹੁਤ ਜ਼ਰੂਰੀ ਹੈ। ਉਹ ਬਾਬਿਆਂ ਦੀ ਸਾਡੇ ਇਲਾਕੇ ਨੂੰ ਦੇਣ ਹੈ ਤੇ ਬੇਲਿਆਂ ਦੀ ਲਾਈਫ ਲਾਈਨ ਹੈ। ਅਮ ਅਸੀਂ ਉਹ ਪੁਲ ਫਿਲਹਾਲ ਬੰਦ ਕਰ ਰਹੇ ਹਾਂ, ਸਿਰਫ ਜਿਹੜੇ ਲੋਕਲ ਪਿੰਡਾਂ ਦੇ ਕੋਈ ਮੋਟਰਸਾਈਕਲ ਵਾਲੇ ਲੋਕ ਹੈ, ਜਿਹੜੇ ਅ, ਖੁਦ ਲੋਕਲ ਪਿੰਡਾਂ ਵਾਲੇ ਡੈਂਟ, ਉਹ ਹੀ ਜਾਣ ਦੇਵਾਂਗੇ, ਤਾਂ ਕਿ ਸ਼ਾਮ ਤੱਕ ਉਹ ਜਦੋਂ ਪਾਣੀ ਘੱਟ ਜਾਊਗਾ ਫਿਰ ਉਹ ਪੁਲ। ਇਸ ਵਕਤ ਉਹਦੇ ਉੱਤੇ ਸਿੱਧੀ ਮਾਰ ਪੈ ਰਹੀ ਹੈ ਉਸ ਬ੍ਰਿਜ ਦੇ ਉੱਤੇ, ਉਹਦੀ ਹਾਈਟ ਘੱਟ ਹੈ ਤੇ ਉਹ ਜਿਹੜਾ ਬ੍ਰਿਜ ਹੈ ਉਹਨੂੰ ਬਚਾਉਣ ਦੀ ਸਾਡੀ ਪੂਰੀ ਕੋਸ਼ਿਸ਼ ਹੈ।
ਸਰ ਜਿਹੜੀਆਂ ਨਹਿਰਾਂ ਧਸੀਆਂ ਸੀ, ਸਲੈਬਾਂ ਧਸੀਆਂ ਸੀ, ਉਸ 'ਤੇ ਕਿਸ ਤਰ੍ਹਾਂ ਦਾ ਹਾਲਾਤ?
ਉਹਦਾ ਸਾਰਾ ਠੀਕ ਚੱਲ ਉਹਦਾ ਸਾਰਾ ਠੀਕ ਚੱਲ ਰਿਹਾ।
ਹੈਲੋ ਪ੍ਰਧਾਨ
ਉਹਦੇ ਵਿੱਚੋਂ ਦੋ ਤਰ੍ਹਾਂ ਦੇ ਹੈ ਜੀ, ਇੱਕ ਹੁੰਦਾ ਕਿ ਜਿੱਥੇ ਉਹਦੇ ਵਿੱਚੋਂ ਦੋ ਤਰ੍ਹਾਂ ਦੀਆਂ ਨਹਿਰਾਂ ਨੇ, ਇੱਕ ਹੈ ਜਿੱਥੇ ਹਾਈਟ ਤੇ ਹੈ, ਜਿਹਨੂੰ ਕਹਿੰਦੇ ਆ ਕਿ ਫਿਲਿੰਗ ਵਾਲੀਆਂ ਨਹਿਰਾਂ, ਉਹ ਪੁਆਇੰਟ ਬਹੁਤ ਕ੍ਰਿਟੀਕਲ ਸੀਗੇ।
ਬਸ ਕਹਿੰਦਾ ਗੱਲ ਕਰ।
ਅਸੀਂ ਪਹਿਲਾਂ ਉਹਨਾਂ ਪੁਆਇੰਟਾਂ ਤੇ ਕੰਮ ਕੀਤਾ। ਜੋ ਕਟਿੰਗ ਵਾਲੀਆਂ ਨੇ, ਜੋ ਬਰਾਬਰ ਹੈ, ਉੱਥੇ ਉਹਨੂੰ ਸੈਕਿੰਡ ਪ੍ਰਾਇੋਰਟੀ ਤੇ ਬਾਰਾਂ ਤੋਂ ਵੱਧ ਜਗ੍ਹਾ ਤੇ ਬਰੀਚ ਆਇਆ। ਡਾਢੀ ਬਰੀਚ ਹੈ, ਅ, ਗਰਦਲੇ ਬਰੀਚ ਹੈ, ਅਟਾਰੀ ਬਰੀਚ ਹੋਇਆ, ਅ, ਮਿੰਡਵਾ ਬਰੀਚ ਹੈ, ਝਿੰਜੜੀ ਬਰੀਚ ਹੈ, ਤਾਰਾਪੁਰ ਦੇ ਕੋਲ ਹੈ, ਬ- ਬਾਰਾਂ ਤੋਂ ਤੇਰਾਂ ਜਗ੍ਹਾ ਤੇ ਹਰ ਜਗ੍ਹਾ ਕੰਮ ਚੱਲ ਰਿਹਾ। ਪਰ ਜਿਹੜੇ ਦੋ ਸੈਂਸਿਟਿਵ ਪੁਆਇੰਟ ਸੀਗੇ, ਉਹ ਅੰਡਰ ਕੰਟਰੋਲ ਹੈ। ਉੱਥੇ ਸਾਰੀ ਟੀਮਾਂ ਹਜੇ ਵੀ ਬੈਠੀਆਂ, ਹਰ ਦੋ ਘੰਟੇ ਬਾਅਦ ਉਹਦੀ ਵਿਜ਼ਿਟ ਹੁੰਦੀ ਹੈ, ਲੱਗੇ
ਸਰ, ਹਲਕੇ ਦੇ ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਮਿਲ ਰਿਹਾ?
ਬਹੁਤ ਜ਼ਿਆਦਾ ਸਹਿਯੋਗ ਹੈ। ਸਾਡੇ ਪਿੰਡ ਬੱਚੇ ਦੇਖੋ ਜੀ ਲੱਗੇ ਹੋਏ, ਹੱਥੀਂ ਲੱਗੇ ਹੋਏ ਆ। ਵੀਰਾ ਜੀ ਉੱਥੇ ਦੱਸ ਰਹੇ ਸੀ ਹੁਣੀ ਆ, ਸਾਰੇ ਲੱਗੇ ਹੋਏ ਆ, ਸਾਰੀ ਟੀਮਾਂ ਸਾਰੇ ਲੱਗੇ ਹੋਏ ਆ। ਬਿਨਾਂ ਸਹਿਯੋਗ ਤੋਂ, ਹਲਕੇ ਦਾ ਸਹਿਯੋਗ ਹੈ, ਬਾਬਿਆਂ ਦਾ ਸਹਿਯੋਗ ਹੈ, ਬਾਬਾ ਸਤਨਾਮ ਸਿੰਘ ਜੀ ਦਾ ਬਹੁਤ ਸਹਿਯੋਗ ਹੈ, ਨੌਜਵਾਨਾਂ ਦਾ ਸਹਿਯੋਗ ਹੈ, ਸਾਰਿਆਂ ਦਾ ਸਹਿਯੋਗ।
ਸਰ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?